ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਜੀ ਦਹੀਂ ਵਾਲੇ ਬਹੁਤ ਹੀ ਟੇਸਟੀ ਆਲੂ ਦੀ ਸਬਜ਼ੀ। ਇਹ ਸਬਜ਼ੀ ਜਿਹੜੀ ਹੈ ਜੀ ਪੂਰੀਆਂ ਦੇ ਨਾਲ ਬਹੁਤ ਹੀ ਟੇਸਟੀ ਜਿਹੜੀ ਲੱਗਦੀ ਹੈ। ਸੋ ਇਹ ਸਪੈਸ਼ਲ ਜਿਹੜੇ ਆਲੂ ਹੈ ਪੂਰੀਆਂ ਦੇ ਨਾਲ ਹੀ ਖਾਣ ਵਾਲੇ ਜਿਹੜੇ ਬਣ ਕੇ ਤਿਆਰ ਹੋਣਗੇ। ਸੋ ਸ਼ੁਰੂ ਕਰਦੇ ਹਾਂ। ਕੜਾਹੀ ਅਸੀਂ ਗਰਮ ਜਿਹੜੀ ਹੈ ਜੀ ਗੈਸ ਦੇ ਉੱਤੇ ਗਰਮ ਹੋਣ ਲਈ ਰੱਖ ਦਿੱਤੀ ਹੈ ਤੇ ਕੜਾਹੀ ਦੇ ਗਰਮ ਹੋਣ 'ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਜਿਹੜਾ ਹੈ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਇਹ ਸਬਜ਼ੀ ਜਿਹੜੀ ਬਣਾਵਾਂਗੇ ਬਹੁਤ ਟੇਸਟੀ ਬਣਦੀ ਹੈ। ਤੇ ਜੀਰਾ ਪਾਵਾਂਗੇ ਨਾਲ ਹੀ ਪਹਿਲਾਂ, ਤੇ ਇੱਕ ਅਸੀਂ ਸੁੱਕੀ ਜਿਹੜੀ ਲਾਲ ਮਿਰਚ ਲਈ ਹੈ। ਸੋ ਉਹਨਾਂ ਦੇ ਥੋੜ੍ਹਾ ਜਿਹਾ ਭੁੱਜਣ ਤੋਂ ਬਾਅਦ ਪਿਆਜ਼ ਪਾ ਦਿੱਤੇ ਹਨ ਔਰ ਲਸਣ ਪਾ ਦਿੱਤਾ ਹੈ। ਲਸਣ ਤੇ ਜਿਹੜਾ ਪਿਆਜ਼ ਹੈ ਜੀ ਇਸ ਨੂੰ ਅਸੀਂ ਭੁੰਨ ਲਾਂਗੇ ਕਿ ਪਿਆਜ਼ ਚੰਗੀ ਤਰ੍ਹਾਂ ਜਿਹੜੇ ਭੁੱਜ ਜਾਣ ਤੇ ਲਸਣ ਵੀ ਉਹਦੇ ਨਾਲ ਹੀ ਜਿਹੜਾ ਹੈ ਭੁੱਜੇ, ਉਹਦਾ ਸਵਾਦ ਜਿਹੜਾ ਹੈ ਜੀ ਕੱਚਾ ਨਾ ਆਵੇ। ਤੇ ਇਹਨਾਂ ਨੂੰ ਭੁੱਜਣ ਤੋਂ ਬਾਅਦ ਅਸੀਂ ਇਹਦੇ ਨਾਲ ਅਸੀਂ ਪਾ ਦਿੱਤਾ ਜੀ, ਇਹ ਹੈ ਸਾਬਤ ਧਨੀਆ, ਥੋੜ੍ਹਾ ਜਿਹਾ ਕਰਸ਼ ਕਰਕੇ ਪਾਇਆ ਹੈ। ਟਮਾਟਰ ਪਾ ਦਿੱਤੇ ਹਨ ਕਿਉਂਕਿ ਪਿਆਜ਼ ਤੇ ਲਸਣ ਨੂੰ ਅਸੀਂ ਪਹਿਲਾਂ ਭੁੰਨ ਲਿਆ ਹੈ। ਟਮਾਟਰ ਤੇ ਹਰੀਆਂ ਮਿਰਚਾਂ ਨੂੰ ਅਸੀਂ ਨਾਲ ਹੀ ਇਹਨਾਂ ਦੇ ਇੱਕ ਵਾਰੀ ਫਿਰ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਤਾਂ ਜੋ ਜਿਹੜੇ ਟਮਾਟਰ ਹਨ ਜੀ ਇਹ ਚੰਗੀ ਤਰ੍ਹਾਂ ਗਲ ਜਾਣ। ਸੋ ਇੱਕ ਜਿਹੜਾ ਹੈ ਜੀ ਮਿੰਟ ਤੱਕ ਇਹਨੂੰ ਅਸੀਂ ਪਕਾਉਣਾ ਹੈ ਤੇ ਢੱਕਣ ਦੇ ਦਿਆਂਗੇ ਤੇ 1 ਮਿੰਟ ਜਿਹੜਾ ਇਹਨੂੰ ਅਸੀਂ ਪਕਾ ਲਾਂਗੇ ਚੰਗੀ ਤਰ੍ਹਾਂ ਤੇ 1 ਮਿੰਟ 'ਚ ਚੰਗੀ ਤਰ੍ਹਾਂ ਗਲ ਜਾਣਗੇ। ਸੋ 1 ਮਿੰਟ ਅਸੀਂ ਜੀ ਢੱਕਣ ਦੇ ਕੇ ਪਕਾ ਲਿਆ ਹੈ ਟਮਾਟਰਾਂ ਨੂੰ ਵੀ। ਸੋ ਇਹ ਜੀ ਆਲੂ ਜਿਹੜੇ ਹਨ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੋਣਗੇ ਇਸ ਤਰੀਕੇ ਨਾਲ, ਔਰ ਕੋਈ ਬਹੁਤਾ ਜ਼ਿਆਦਾ ਟਾਈਮ ਵੀ ਨਹੀਂ ਲੱਗੇਗਾ ਇਹਨਾਂ ਨੂੰ। ਤੇ ਹੁਣ ਅਸੀਂ ਜੀ ਆਲੂ ਲੈਣੇ ਆ। ਆਲੂ ਅਸੀਂ ਉਬਾਲ ਕੇ ਪਹਿਲਾਂ ਹੀ ਜਿਹੜੇ ਹਨ ਜੀ ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਕਰਸ਼ ਕੀਤਾ ਹੋਇਆ ਹੈ, ਹੱਥ ਦੇ ਨਾਲ ਹੀ ਇਹਨਾਂ ਨੂੰ ਮੈਸ਼ ਕਰਕੇ ਥੋੜ੍ਹਾ ਜਿਹਾ, ਤੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਬਣਾਵਾਂਗੇ, ਬਹੁਤ ਵਧੀਆ ਬਣਦੇ ਆ। ਤੇ ਮਸਾਲੇ 'ਚ ਪਾ ਕੇ ਇਹਨਾਂ ਨੂੰ ਆਲੂਆਂ ਨੂੰ ਜਿਹੜਾ ਜੀ 1-1.5 ਮਿੰਟ ਅਸੀਂ ਨਾਲ ਭੁੰਨ ਲਾਂਗੇ ਮਸਾਲੇ ਦੇ ਨਾਲ ਹੀ, ਟਮਾਟਰਾਂ ਦੇ ਨਾਲ, ਤਾਂ ਜੋ ਭੁੱਜ ਕੇ ਵੀ ਇਹਨਾਂ ਦਾ ਵਧੀਆ ਟੇਸਟ ਬਣ ਜਾਂਦਾ। 1-1.5 ਮਿੰਟ ਅਸੀਂ ਭੁੰਨ ਲੈਣਾ ਇਹਨਾਂ ਨੂੰ, ਔਰ ਅਗਰ ਕੋਈ ਵੱਡਾ ਪੀਸ ਆ ਤਾਂ ਉਹਨੂੰ ਥੋੜ੍ਹਾ ਜਿਹਾ ਅਸੀਂ ਬਰਾਬਰ ਕਰ ਲਾਂਗੇ ਬਾਕੀਆਂ ਦੇ। ਤੇ ਹੁਣ ਅਸੀਂ ਇਹਦੇ ਵਿੱਚ ਆਪਣੇ ਜਿਹੜੇ ਰੈਗੂਲਰ ਮਸਾਲੇ ਹਨ ਜੀ, ਨਮਕ ਹੈ ਟੇਸਟ ਦੇ ਅਨੁਸਾਰ, ਇਹ ਹੈ ਜੀ ਹਲਦੀ ਹੈ, ਲਾਲ ਮਿਰਚ ਪਾਊਡਰ ਔਰ ਧਨੀਆ ਪਾਊਡਰ। ਸੋ ਸਾਰੇ ਮਸਾਲੇ ਪਾਉਣ ਤੋਂ ਬਾਅਦ ਅਸੀਂ ਮਿਕਸ ਕਰਾਂਗੇ ਚੰਗੀ ਤਰ੍ਹਾਂ ਆਲੂਆਂ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਸਾਰੇ ਮਸਾਲੇ ਜਿਹੜੇ ਹਨ ਜੀ ਅੱਛੀ ਤਰ੍ਹਾਂ ਮਿਲ ਜਾਣ। ਸੋ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜਾ ਹੈ ਜੀ ਇਹਨਾਂ ਨੂੰ ਅਸੀਂ ਜਿਹੜਾ ਹੈ ਥੋੜ੍ਹਾ ਜਿਹਾ ਬਸ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਜਦੋਂ ਇਸ ਤਰ੍ਹਾਂ ਪਕਾ ਲਾਂਗੇ ਤਾਂ ਮਿਕਸ ਹੋ ਜਾਣਗੇ ਚੰਗੀ ਤਰ੍ਹਾਂ ਮਸਾਲੇ ਇਹਨਾਂ 'ਚ।
ਤੇ ਹੁਣ ਇਹਦੇ ਵਿੱਚ ਅਸੀਂ ਜੀ ਥੋੜ੍ਹਾ ਜਿਹਾ ਪਾਣੀ ਪਾਣਾ ਹੈ। ਇੱਕ ਜਿਹੜਾ ਹੈ ਜੀ 1 ਕੱਪ ਪਾਣੀ ਪਾਇਆ, ਤਾਂ ਜੋ ਮਸਾਲੇ ਜਿਹੜੇ ਹਨ ਚੰਗੀ ਤਰ੍ਹਾਂ ਜਿਹੜਾ ਆਲੂਆਂ ਦੇ ਵਿੱਚ ਮਿਕਸ ਹੋ ਜਾਣ। ਤੇ ਇਹਨੂੰ ਜਿਹੜਾ ਹੈ ਜੀ ਅਸੀਂ ਮਿਕਸ ਕਰਨ ਤੋਂ ਬਾਅਦ ਜਿਹੜਾ ਹੈ ਜੀ 5 ਕੁ ਮਿੰਟ ਤੱਕ ਥੋੜ੍ਹੀ ਜਦੋਂ ਅਸੀਂ ਗ੍ਰੇਵੀ ਬਣਾਈ ਹੈ ਜੀ, ਪਾਣੀ ਪਾਉਣ ਤੋਂ ਬਾਅਦ 5 ਕੁ ਮਿੰਟ ਅਸੀਂ ਢੱਕਣ ਦੇ ਕੇ ਪਕਾ ਲੈਣਾ, ਤਾਂ ਜੋ ਮਸਾਲੇ ਜਿਹੜੇ ਹਨ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਹੋ ਜਾਣ। ਸੋ 5 ਮਿੰਟ ਅਸੀਂ ਜੀ ਪਕਾ ਲਿਆ ਹੈ ਇਹਨਾਂ ਨੂੰ। ਸੋ ਦੇਖ ਸਕਦੇ ਹੋ ਆਲੂ ਜਿਹੜੇ ਹਨ ਜੀ ਸਾਡੇ ਤਿਆਰ ਹੋ ਗਏ ਹੈ। ਸੋ ਬਹੁਤ ਹੀ ਜਲਦੀ ਜਿਹੜੀ ਹੈ ਜੀ ਸਬਜ਼ੀ ਬਣ ਜਾਂਦੀ ਹੈ, ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਸੋ ਇਸ ਤਰ੍ਹਾਂ ਸਬਜ਼ੀ ਜਦੋਂ ਬਸ ਜੀ ਤਿਆਰ ਹੋ ਗਈ ਹੈ ਤੇ ਉਸ ਤੋਂ ਬਾਅਦ ਅਸੀਂ ਹੁਣ ਇਹਦੇ ਵਿੱਚ ਜਿਹੜਾ ਹੈ ਜੀ ਦਹੀਂ ਲਿਆ ਹੈ, ਅੱਧੀ ਕੁ ਕੌਲੀ ਦਹੀਂ ਦੀ ਲਈ ਹੈ, ਬਿਲਕੁਲ ਤਾਜ਼ਾ ਦਹੀਂ ਹੈ। ਤੇ ਦਹੀਂ ਪਾਉਣ ਦੇ ਨਾਲ ਜਿਹੜਾ ਹੈ ਆਲੂ ਦਾ ਟੇਸਟ ਹੋਰ ਵੀ ਜਿਹੜਾ ਜੀ ਵਧੀਆ ਬਣ ਜਾਏਗਾ। ਤੇ ਦਹੀਂ ਨੂੰ ਅਸੀਂ ਚੰਗੀ ਤਰ੍ਹਾਂ ਫੈਂਟ ਕੇ ਜਿਹੜਾ ਪਾਇਆ ਹੈ, ਮਿਕਸ ਕਰਨਾ ਚੰਗੀ ਤਰ੍ਹਾਂ। ਬਹੁਤ ਹੀ ਟੇਸਟੀ ਜਿਹੜੇ ਹਨ ਜੀ, ਸਪਾਈਸੀ ਜਿਹੜੇ ਹਨ ਜੀ ਇਹ ਆਲੂ ਬਣ ਕੇ ਤਿਆਰ ਹੋਣਗੇ। ਤੇ ਦਹੀਂ ਪਾਉਣ ਤੋਂ ਬਾਅਦ ਅਸੀਂ ਢੱਕਣ ਦੇ ਕੇ ਤੇ ਬਸ ਇਹਨੂੰ 3-4 ਮਿੰਟ ਅਸੀਂ ਫਿਰ ਦਹੀਂ ਦੇ ਨਾਲ ਸਬਜ਼ੀ ਨੂੰ ਪਕਾ ਲੈਣਾ ਹੈ, ਆਲੂਆਂ ਦੀ ਸਬਜ਼ੀ ਨੂੰ। ਲਓ ਜੀ, ਬਹੁਤ ਹੀ ਟੇਸਟੀ ਆਲੂ ਜਿਹੜੇ ਹਨ ਜੀ ਬਣ ਕੇ ਤਿਆਰ ਹੋ ਗਏ ਹੈ। ਇਹ ਸਬਜ਼ੀ ਜਿਹੜੀ ਹੈ ਜੀ ਸਪੈਸ਼ਲੀ ਪੂਰੀਆਂ ਦੇ ਨਾਲ ਬਹੁਤ ਹੀ ਟੇਸਟੀ ਲੱਗਦੀ ਹੈ। ਪੂਰੀਆਂ ਨਾਲ ਖਾਓ, ਫੁਲਕੇ ਨਾਲ, ਪਰੌਂਠੀ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਪਰ ਪੂਰੀਆਂ ਦੇ ਨਾਲ ਤਾਂ ਬਹੁਤ ਹੀ ਵਧੀਆ ਟੇਸਟੀ ਜਿਹੜੇ ਹਨ ਇਸ ਤਰ੍ਹਾਂ ਦੀ ਬਣੀ ਹੋਈ ਆਲੂਆਂ ਦੀ ਸਬਜ਼ੀ ਵਧੀਆ ਲੱਗਦੀ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਜਿਹੜੀ ਹੈ ਅੱਛੀ ਲੱਗੀ ਹੋਏਗੀ। ਸੋ ਚੈਨਲ ਜਿਹੜਾ ਹੈ ਜੀ ਉਸ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।